ਹੈਲੋ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਦਲੇ ਹੋਏ ਛੋਲਿਆਂ ਦੀ ਦਾਲ ਦੇ ਵਿੱਚ ਕੱਦੂ ਪਾ ਕੇ ਬਣਾਉਂਦੇ ਆ। ਇਹ ਗਰਮੀ ਦੇ ਦਿਨਾਂ ਵਿੱਚ ਬਹੁਤ ਚੰਗੀ ਲੱਗਦੀ ਹੈ ਦਾਲ। ਆਪਾਂ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਤੁਸੀਂ ਇਸ ਨੂੰ ਤਿਆਰ ਕਰ ਸਕਦੇ ਆ। ਆਪਾਂ ਇੱਧਰ ਕੁੱਕਰ ਦੇ ਵਿੱਚ ਪਾਣੀ ਉਬਲਣਾ ਰੱਖਤਾ ਸੀਗਾ, ਇਹ ਹੁਣ ਗਰਮ ਚੰਗੀ ਤਰ੍ਹਾਂ ਹੋ ਗਿਆ। ਆਪਾਂ ਦਾਲ ਦਾ ਦੋ ਵਾਰੀ ਪਾਣੀ ਕੱਢ ਲਿਆ, ਇਹਨੂੰ ਧੋ ਕੇ ਰੱਖਿਆ ਸੀ ਹੁਣ ਤੇ ਦੋ ਘੰਟੇ ਨੂੰ ਭਿਉਂ ਕੇ ਪਹਿਲਾਂ ਆਪਾਂ ਰੱਖਿਆ। ਹੁਣ ਆਪਾਂ ਇਹਨੂੰ ਉਬਲਦੇ ਪਾਣੀ ਦੇ ਵਿੱਚ ਪਾ ਦਿੰਦੇ ਹਾਂ। ਇਹਦੇ ਨਾਲ ਹੀ ਆਪਾਂ ਕੱਦੂ ਪਾ ਦੇਣਾ, ਜਿਹੜਾ ਆਪਣਾ ਕੱਦੂ ਕੱਟ ਕੇ ਰੱਖਿਆ, ਛੋਟਾ ਜਿਹਾ ਕੱਦੂ ਸੀਗਾ ਇੱਕ, ਇਹਨੂੰ ਵੀ ਨਾਲ ਹੀ ਆਪਾਂ ਪਾ ਦੇਣਾ, ਚੰਗੀ ਤਰ੍ਹਾਂ ਵਿੱਚੇ ਹੀ ਘੁਲ ਜਾਣਾ। ਤੇ ਆਪਾਂ ਜਿਹੜੇ ਆਪਣੇ ਇਹ ਖੜੇ ਮਸਾਲੇ ਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦੇਣੇ ਆ। ਤੇ ਇੱਕ ਚਮਚ ਆਪਾਂ ਇਹਦੇ ਵਿੱਚ ਘਿਓ ਦਾ ਪਾਉਂਦੇ ਆ, ਦੇਸੀ ਘਿਓ ਦਾ ਇੱਕ ਚਮਚ ਪਾ ਦਿੰਨੇ ਆ। ਇਹਦੇ ਨਾਲ ਫਿਰ ਉਬਲਦੀ ਨੀ ਗੀ ਦਾਲ। ਹੁਣ ਆਪਾਂ ਦੂਜੇ ਪਾਸੇ ਦਾਲ ਦਾ ਤੜਕਾ ਤਿਆਰ ਕਰਾਂਗੇ, ਉਹਦੇ ਲਈ ਤੁਹਾਨੂੰ ਦਿਖਾਉਂਦੇ ਆ ਆਪਾਂ ਕੀ ਕੁਝ ਲਿਆ। ਇਹ ਹੌਲੀ ਹੌਲੀ ਰਿੱਝੀ ਜਾਊਗੀ। ਆਹ ਆਪਾਂ ਮਿਰਚਾਂ ਲਈਆਂ ਨੇ ਗ੍ਰੀਨ, ਤੇ ਇਹ ਆਪਣੇ ਕੋਲੇ ਮੇਥੀ ਆ, ਦੋ ਚਮਚ ਲੂਣ ਦੇ ਨੇ, ਇੱਕ ਚਮਚ ਆਪਣੇ ਕੋਲੇ ਹਲਦੀ ਦਾ, ਤੇ ਇਹ ਆਪਾਂ ਕਰੀ ਪਾਊਡਰ ਲਿਆ, ਤੇ ਥੋੜਾ ਜਿਹਾ ਧਨੀਏ ਦਾ ਪਾਊਡਰ ਆਪਣੇ ਕੋਲੇ। ਇਹ ਆਪਣੇ ਕੋਲੇ ਜੀਰਾ, ਧਨੀਆ ਤੇ ਕਾਲੀ ਮਿਰਚ ਆ। ਆਪਾਂ ਥੋੜੇ ਜਿਹੇ ਟਮਾਟਰ ਆਪਾਂ ਗ੍ਰਾਈਂਡ ਕਰਕੇ ਰੱਖਦੇ। ਆਪਣੇ ਕੋਲੇ ਲਸਣ ਤੇ ਅਦਰਕ ਕੱਟਿਆ ਹੋਇਆ, ਤੇ ਇੱਕ ਆਪਣੇ ਕੋਲੇ ਟਮਾਟਰ ਤੇ ਓਨੀਅਨ ਆ। ਲਓ ਜੀ, ਹੁਣ ਆਪਾਂ ਕੜਾਹੀ ਦੇ ਵਿੱਚ ਨਾ ਦੇਸੀ ਘਿਓ ਪਾ ਲਿਆ। ਤੁਸੀਂ ਇਹਨੂੰ ਦੇਸੀ ਘਿਓ 'ਚ ਜਾਂ ਕਿਸੇ ਵੀ ਹੋਰ ਰਿਫਾਈਨਡ ਤੇਲ ਵਗੈਰਾ 'ਚ ਵੀ ਬਣਾ ਸਕਦੇ ਆ, ਪਰ ਅਸੀਂ ਇਹਨੂੰ ਦੇਸੀ ਘਿਓ ਦੇ ਵਿੱਚ ਤੜਕਾ ਲਾਉਣ ਲੱਗੇ ਹਾਂ। ਇਹ ਆਪਾਂ ਜਿਹੜਾ ਧਨੀਆ ਤੇ ਜੀਰਾ ਸੀ, ਕਾਲੀ ਮਿਰਚ, ਆਪਾਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਇਹਨੂੰ ਆਪਾਂ ਪਹਿਲਾਂ ਭੁੰਨ ਲੈਣਾ ਵਾ। ਜਦੋਂ ਥੋੜ੍ਹਾ ਜਿਹਾ ਲਾਈਟ ਬਰਾਊਨ ਹੋ ਗਏ, ਉਦੋਂ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਨੂੰ ਭੁੰਨਾਂਗੇ। ਆਹ ਦੇਖੋ, ਇਹ ਥੋੜ੍ਹਾ ਜਿਹਾ ਹੋ ਗਿਆ ਹੁਣ। ਇਹ ਨਹੀਂ ਜ਼ਿਆਦਾ ਬਣਾ ਭੁੰਨੇ, ਫਿਰ ਇਹ ਥੋੜ੍ਹੇ ਜਿਹੇ ਬਲੈਕ ਜਿਹੇ ਜ਼ਿਆਦਾ ਹੋ ਜਾਂਦੇ ਆ। ਇਹ ਆਪਣੇ ਕੋਲੇ ਅਦਰਕ ਤੇ ਲਸਣ ਬਰੀਕ ਕੱਟਿਆ ਵਾ, ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਸਿਮ ਤੇ ਰੱਖ ਕੇ ਥੋੜ੍ਹਾ ਜਿਹਾ ਭੁੰਨੇ। ਆਹ ਦੇਖੋ, ਇਹ ਜਦੋਂ ਥੋੜ੍ਹੇ ਜਿਹੇ ਲਾਈਟ ਬਰਾਊਨ ਹੋ ਗਏ, ਫਿਰ ਆਪਾਂ ਗੰਢੇ ਤੇ ਆਪਣੇ ਟਮਾਟਰ ਆ ਜਿਹੜੇ, ਉਹਨਾਂ ਨੂੰ ਭਾਵੇਂ ਆਪਾਂ ਇਕੱਠੇ ਪਾ ਲਈਏ। ਇਹਦਾ ਸਿੰਪਲ ਤੜਕਾ ਇਹ ਦਾਲ ਦੇ ਵਿੱਚ ਜਦੋਂ ਤੁਸੀਂ ਕੱਦੂ ਪਾ ਕੇ ਬਣਾਉਂਦੇ ਆ ਨਾ ਗਰਮੀ ਦੇ ਦਿਨਾਂ 'ਚ, ਬਹੁਤ ਸੋਹਣੇ ਬਣਦੀ ਆ ਤੇ ਦਾਲ ਸਵਾਦ ਵੀ ਬਹੁਤ ਲੱਗਦੀ ਆ ਇਹ, ਤੇ ਠੰਡੀ ਵੀ ਹੁੰਦੀ ਆ ਇਹ। ਤਸੀਰ ਇਹ ਦਾਲ ਦੀ ਠੰਡੀ ਹੁੰਦੀ ਆ। ਕੱਦੂ ਲੋਕ ਗਰਮੀ ਦੇ ਦਿਨਾਂ 'ਚ ਬਹੁਤ ਬਣਾ ਕੇ ਖਾਂਦੇ ਆ। ਆਹ ਦੇਖੋ, ਆਹ ਥੋੜ੍ਹਾ ਜਿਹਾ ਹੁਣ ਆਪਣਾ ਭੁੱਜ ਚੱਲਿਆ, ਥੋੜ੍ਹਾ ਜਿਹਾ ਹੋਰ ਭੁੱਜ ਜੇਗੀ ਹੈਗੀ।
ਹੌਲੀ ਹੌਲੀ ਇਹਨੂੰ ਹਿਲਾਉਂਦੇ ਰਹੋ, ਥੱਲੇ ਨਾ ਲੱਗੇ ਬਸ। ਆਹ ਦੇਖੋ, ਇਹ ਥੋੜ੍ਹਾ ਜਿਹਾ ਭੁੱਜ ਗਿਆ ਹੁਣ, ਥੋੜ੍ਹਾ ਜਿਹਾ ਅੱਗੇ ਨਾਲੋਂ ਲਾਈਟ ਬਰਾਊਨ ਜਿਹਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਗੰਢੇ ਤੇ ਟਮਾਟਰ ਭੁੰਨਦੇ ਆ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਆਪਾਂ ਭੁੰਨ ਕੇ ਫਿਰ ਮਸਾਲਾ ਪਾਵਾਂਗੇ। ਇਹ ਆਪਾਂ ਇੱਕ ਗੰਢਾ ਕੱਟਿਆ ਸੀਗਾ, ਇਹ ਲੈ ਲਿਆ। ਇਹ ਆਪਣੇ ਕੋਲੇ ਟਮਾਟਰ ਦੀ ਪੇਸਟ ਜਿਹੀ ਬਣਾਈ ਵੀ ਹੈ। ਤੇ ਆਪਾਂ ਚਾਰ ਹਰੀਆਂ ਮਿਰਚਾਂ ਲਈਆਂ ਨੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਹੁਣ ਆਪਣੇ ਕੋਲੇ ਜਿਹੜੇ ਮਸਾਲੇ ਲਏ ਵੀ ਆ, ਇਹ ਆਪਾਂ ਦੋ ਚਮਚ ਲੂਣ ਦੇ ਲਏ ਸੀਗੇ। ਇਹ ਆਪਣੇ ਕੋਲ ਜਿਹੜੀ ਹਲਦੀ ਹੈ, ਇਹ ਆਪਾਂ ਇੱਕ ਚਮਚ ਲਿਆ ਕਿਉਂਕਿ ਤੇਜ਼ ਬਹੁਤ ਹੈ, ਉੱਦਾਂ ਨਹੀਂ ਤਾਂ ਥੋੜ੍ਹੀ ਜਿਹੀ ਜ਼ਿਆਦਾ ਹੀ ਲਈਦੀ ਹੈ, ਪਰ ਅਸੀਂ ਇੱਕ ਚਮਚ ਲਿਆ, ਇਹਦਾ ਕਲਰ ਬਹੁਤ ਸੋਹਣਾ ਆਉਂਦਾ। ਘਰ ਦੀ ਹਲਦੀ ਹੈ ਇਹ। ਤੇ ਆਪਣੇ ਕੋਲੇ ਮੇਥੀ ਆ ਤੇ ਕਰੀ ਪਾਊਡਰ ਆ, ਆਪਾਂ ਇਹ ਸਾਰਾ ਕੁਛ ਪਾ ਦੂੰ ਵਿੱਚ। ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਸਿਮ ਤੇ ਹੌਲੀ ਹੌਲੀ ਭੁੱਜੀ ਜਾਣ ਦੇਣਾ। ਦੂਜੇ ਪਾਸੇ ਆਪਣੀ ਦਾਲ ਰਿੱਝਣੀ ਰੱਖੀ ਵੀ ਆ, ਜਦੋਂ ਬਣ ਗਈ ਆਪਾਂ ਉਹਦੇ ਵਿੱਚ ਇਹਨੂੰ ਮਿਕਸ ਕਰਾਂਗੇ, ਫਿਰ ਤੁਹਾਨੂੰ ਦਿਖਾ ਵੀ ਦੇਵਾਂਗੇ ਕਿਵੇਂ ਮਿਕਸ ਕਰਨਾ ਤੇ ਕਿਵੇਂ ਦੀ ਤਿਆਰ ਹੋਈ ਹੈ। ਹੁਣ ਆਪਾਂ ਇਹਦੇ ਉੱਤੇ ਢੱਕਣ ਦੇ ਕੇ ਤੇ ਇਹਨੂੰ ਸਿਮ ਤੇ ਕਰਕੇ ਰੱਖ ਦਿੰਨੇ ਆ, ਵਿੱਚ ਵਿੱਚ ਦੀ ਆਪਾਂ ਇਹਨੂੰ ਹਿਲਾਉਂਦੇ ਰਹਿਣਾ। ਲਓ ਜੀ, ਦੇਖ ਗਏ ਆਪਣਾ ਤੜਕਾ ਇੱਕ ਪਾਸੇ ਬਣਿਆ ਮਾ ਸੀਗਾ। ਹੁਣ ਆਪਾਂ ਦੇਖਦੇ ਹਾਂ ਤੜਕਾ ਆਪਣਾ ਬਿਲਕੁਲ ਰੈਡੀ ਹੋ ਗਿਆ। ਹਾਂ ਦੇਖੋ, ਇਹਦਾ ਕਲਰ ਵੀ ਬਹੁਤ ਸੋਹਣਾ ਆਇਆ। ਤੇ ਹੁਣ ਜਿਹੜੀ ਆਪਣੀ ਦਾਲ ਹੈ, ਇਹ ਵੀ ਚੰਗੀ ਤਰ੍ਹਾਂ ਰਿੱਝੀ ਵੀ ਆ, ਬਿਲਕੁਲ ਰਿੱਝ ਗਈ, ਜਮਾਂ ਮਿਕਸ ਹੋਈ ਪਈ ਆ। ਹੁਣ ਆਪਾਂ ਦਾਲ ਨੂੰ ਚੱਕ ਕੇ ਇਸ ਕੜਾਹੀ ਦੇ ਵਿੱਚ ਪਾ ਦੇਣਾ ਤੇ ਫਿਰ ਚੰਗੀ ਤਰ੍ਹਾਂ ਪਾਣੀ ਪੂਣੀ ਪਾ ਕੇ ਮਿਕਸ ਕਰਕੇ ਇਹਨੂੰ ਪੰਜ ਕੁ ਮਿੰਟ ਹੋਰ ਆਪਾਂ ਕੁੱਕ ਕਰਨਾ ਹੈ। ਤੇ ਹੁਣ ਆਪਾਂ ਸਾਰੇ ਇਹਦੇ ਵਿੱਚ ਇੱਦਾਂ ਪਾ ਦਿੰਨੇ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਣੀ ਪਾ ਕੇ ਥੋੜ੍ਹਾ ਜਿਹਾ ਹਿਲਾ ਕੇ ਫੇਰ ਪਾਉਣੀ ਆ। ਆਪਾਂ ਨਾਲੇ ਸਾਰੀ ਜਿਹੜੀ ਦਾਲ ਲੱਗੀ ਹੁੰਦੀ ਆ, ਇਹ ਵੀ ਸਾਰੀ ਪੈ ਜੂਗੀ ਵਿੱਚ ਆ ਸਾਰਾ ਇੱਦਾਂ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾ ਦਿੰਨੇ ਆ, ਮਿਕਸ ਹੋ ਜੂਗਾ ਜਿਹੜਾ ਤੜਕਾ ਨਾ ਆਪਣਾ ਬਣਿਆ ਵਾ, ਉਹ ਮਿਕਸ ਹੋ ਜੂਗਾ ਇਹਦੇ ਵਿੱਚ।
ਵੇਖੇ ਇਹਦਾ ਕਲਰ ਵੀ ਬਹੁਤ ਸੋਹਣਾ। ਸੰਘਣੀ ਰੱਖਣੀ ਆ, ਸੰਘਣੀ ਰੱਖ ਲਿਓ। ਜੇ ਤੁਹਾਨੂੰ ਪਾਣੀ ਦੀ ਲੋੜ ਹੋਊਗੀ ਤਾਂ ਹੁਣ ਬੋਇਲ ਕਰਕੇ ਪਾਣੀ ਪਾਉਣਾ। ਮੈਂ ਕੈਟਲ 'ਚ ਪਾਣੀ ਬੋਇਲ ਕੀਤਾ। ਆਪਾਂ ਥੋੜ੍ਹਾ ਜਿਹਾ ਹੁਣ ਦੇਖ ਕੇ ਚੰਗੀ ਤਰ੍ਹਾਂ ਹਿਲਾ ਕੇ ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਫਿਰ ਸਿਮ ਗੈਸ 'ਤੇ ਰੱਖ ਕੇ ਇਹਨੂੰ ਥੋੜ੍ਹਾ ਜਿਹਾ ਕੁੱਕ ਕਰਾਂਗੇ। ਲਓ ਜੀ, ਦੇਖੋ ਦਾਲ ਬਹੁਤ ਸੋਹਣੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਹਰਾ ਧਨੀਆ ਕੱਟ ਕੇ ਰੱਖਿਆ ਸੀ, ਇਹ ਵੀ ਘਰੋਂ ਤੋੜਿਆ ਆਪਾਂ ਫਰੈਸ਼। ਹੁਣ ਆਪਾਂ ਇਹ ਦਾਲ ਦੇ ਵਿੱਚ ਪਾ ਕੇ ਮਿਕਸ ਕਰ ਦਿੰਨੇ ਆ। ਇਹਨੂੰ ਘਰੋਂ ਤੋੜਿਆ, ਬਹੁਤ ਸੋਹਣਾ ਫਰੈਸ਼ ਆ ਇਹ। ਤੇ ਆ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦਈਏ। ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ ਇਹਨੂੰ ਕੱਢ ਲੈਂਦੇ ਆ। ਇਹ ਆਪਾਂ ਕੜਾਹੀ ਲਈ ਆ, ਇਹਦੇ ਵਿੱਚ ਆਪਾਂ ਦਾਲ ਨੂੰ ਕੱਢ ਲੈਂਦੇ ਆ। ਜਿਵੇਂ ਕਿਸੇ ਨੂੰ ਸਰਵ ਕਰਨੀ ਹੋਵੇ, ਐਂ ਛੋਟੇ ਭਾਂਡੇ 'ਚ ਪਾ ਕੇ ਤੁਸੀਂ ਰੱਖ ਸਕਦੇ ਆ। ਤੇ ਹੁਣ ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਧਨੀਆ ਹੋਰ ਪਾ ਦਿੰਨੇ ਆ। ਆਪਾਂ ਧਨੀਆ ਪਾਤਾ। ਹੁਣ ਆਪਾਂ ਇੱਧਰਲੇ ਪਾਸੇ ਛੋਟੀ ਜਿਹੀ ਕੜਾਹੀ ਰੱਖੀ ਹੈ, ਇਹਦੇ ਵਿੱਚ ਆਪਾਂ ਘਿਓ ਗਰਮ ਕੀਤਾ। ਤੇ ਹੁਣ ਆਪਾਂ ਇਹਦੇ ਵਿੱਚ ਦੋ ਲਾਲ ਮਿਰਚਾਂ ਪਾਉਣੀਆਂ ਨੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕਰੀ ਪਾਊਡਰ ਪਾਵਾਂਗੇ। ਦੋ ਲਾਲ ਮਿਰਚਾਂ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਕੁੱਕ ਕਰ ਲੈਣਾ। ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਕਰੀ ਪਾਊਡਰ ਪਾਉਣਾ। ਇਹਨੂੰ ਚੰਗੀ ਤਰ੍ਹਾਂ ਇੱਦਾਂ ਭੁੰਨ ਲੈਣਾ। ਆਹ ਇਹ ਚੰਗੀ ਤਰ੍ਹਾਂ ਆਪਾਂ ਭੁੰਨ ਲਿਆ। ਆਹ ਦੇਖੋ, ਤੇ ਇਹਨੂੰ ਨਾ ਇਹਦੇ ਉੱਪਰ ਜਿਵੇਂ ਆਪਣੇ ਰੈਸਟੋਰੈਂਟ ਵਾਲੇ ਤੜਕਾ ਜਿਹਾ ਲਾ ਦਿੰਦੇ ਆ, ਉਵੇਂ ਤੁਸੀਂ ਲਾ ਸਕਦੇ ਆ। ਹੁਣ ਆਪਾਂ ਇਹਨੂੰ ਇਹਦੇ ਉੱਪਰ ਪਾ ਦਿੰਨੇ ਆ। ਇੱਦਾਂ ਇਹ ਸੋਹਣੀ ਲੱਗਦੀ ਆ ਬਣੀ ਵੀ, ਨਾਲੇ ਤੜਕਾ ਸਪੈਸ਼ਲ ਦੁਬਾਰਾ ਲੱਗ ਜਾਂਦਾ ਵਾ। ਤੁਸੀਂ ਇਸ ਤਰ੍ਹਾਂ ਮੇਰੇ ਵਾਂਗੂ ਬਣਾ ਕੇ ਦੇਖਿਓ ਦਾਲ ਨੂੰ ਛੋਲਿਆਂ ਦੀ ਨੂੰ ਕੱਦੂ ਪਾ ਕੇ, ਤੇ ਫਿਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੀ ਦਾਲ ਕਿਸ ਤਰ੍ਹਾਂ ਦੀ ਬਣੀ ਆ। ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ। ਆਪਣੀ ਵੀਡੀਓ ਨੂੰ ਤੁਸੀਂ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। Thank you, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਨਾਲ।